ਜਿਹੜੇ ਮਤਲਬ ਮੇਲਿਆਂ ਨਾਲ ਹਰ ਇੱਕ ਬੰਦੇ ਨਾਲ ਕੋਈ ਨਾ ਕੋਈ ਲਿਹਾਜ਼ ਬਣਦੀ ਹੈ। ਉੱਥੇ ਜਦੋਂ ਮੰਨ ਲਓ ਉਹਨਾਂ ਦੀ ਕਮੇਟੀ ਨੂੰ ਕਹਿਣਾ ਵੀ ਯਾਰ ਆਹ ਰਿੰਗ ਇੱਥੇ ਤੁਸੀਂ ਬੰਦ ਕਰਤਾ, ਐਂ ਕਰਤਾ, ਉਹ ਕਰਤਾ, ਉਹਨਾਂ ਨੇ ਸਾਨੂੰ ਐਂ ਕਹਿਣਾ ਵੀ ਅਸੀਂ ਤਾਂ ਯਾਰ ਮੈਸਾਂ ਦਾ ਵੀ ਇਹ ਦੋ ਚਾਰ ਸਾਲਾਂ ਦੇ ਵਿੱਚ ਜਮੀ ਬੰਦ ਕਰ ਦੇਣੀ ਆ, ਵੀ ਮੈਸਾਂ ਦਾ ਤਾਂ ਸਾਡਾ ਕੰਮ ਹੀ ਨਹੀਂ।
ਠੀਕ ਹੈ।
ਉੱਥੇ ਜਾ ਕੇ ਉਹ ਸਾਲ ਬੜਾ ਦੁਖਿਆ ਦਿਲ।
ਹੂੰ।
ਮੈਂ ਕਿਹਾ ਯਾਰ ਇਹ ਕੰਮ ਤਾਂ ਗਲਤ ਹੋ ਜੂ ਯਾਰ, ਹੁਣ ਇੱਥੇ ਕਿੰਨਾ ਚਾਅ ਨਾਲ ਮੇਲਿਆਂ ਤੇ ਆਈਦਾ, ਲੱਖ ਲੱਖ ਦੋ ਦੋ ਲੱਖ ਰੁਪਇਆ ਖਰਚਾ ਕਰੀਦਾ, ਡੇਢ ਡੇਢ ਦੋ ਦੋ ਸੌ ਬੰਦਾ ਤਿੰਨ ਤਿੰਨ ਦਿਨ ਸਾਂਭੀਦਾ ਹਨਾ, ਮੀਟ ਤੋਂ ਲਾ ਕੇ ਹਰ ਇੱਕ ਚੀਜ਼ ਜਿਵੇਂ ਪਾਰਟੀਆਂ ਦੇ ਵਿੱਚ ਚੱਲਦੀ ਆ ਉਵੇਂ ਚਾਅ ਹੁੰਦਾ ਵਿਆਹ ਤੋਂ ਵੀ ਵੱਧ।
ਹੂੰ ਹੂੰ। ਹੂੰ।
ਮੈਂ ਕਿਹਾ ਯਾਰ ਇਹ ਤਾਂ ਸਾਰਾ ਸਿਸਟਮ ਹੀ ਖਤਮ ਹੋ ਜੂ, ਨਾਲੇ ਜਿਹੜੇ ਮੁੰਡੇ ਅੱਜ ਕੰਮ ਦੇ ਵਿੱਚ ਪੈਂਦੇ ਇਹ ਵੀ ਖਤਮ ਹੋ ਜਾਣਗੇ।
ਹੂੰ ਹੂੰ।
ਫਿਰ ਉੱਥੇ ਹੀ ਮਤਲਬ ਜਦੋਂ ਮੈਨੂੰ ਸਨਮਾਨਿਤ ਕਰਕੇ ਗਏ ਸੀ, ਉਹ ਟਰਾਫੀ ਦੇ ਉੱਤੇ ਲਿਖਿਆ ਜੀ ਬਫੈਲੋ ਫਾਰਮ।
ਠੀਕ ਹੈ।
ਤੇ ਫਿਰ ਅਸੀਂ ਮੰਨ ਲਓ ਉਹੀ ਫਿਰ ਬਫੈਲੋ ਫਾਰਮ ਦੇ ਨਾਂ ਦੇ ਉੱਤੇ ਅਸੀਂ ਰਜਿਸਟਰ ਕਰਵਾਈ ਬਫੈਲੋ ਫਾਰਮ ਐਸੋਸੀਏਸ਼ਨ।
ਹੂੰ।
ਹੁਣ ਸਾਡਾ ਜਿਹੜਾ ਮੇਲੇ ਦਾ ਨਾਮ ਜ਼ਿਆਦਾ ਮਸ਼ਹੂਰ ਹੋਇਆ ਬੀ ਐਫ ਏ ਦੇ ਨਾਂ ਤੇ ਹੋਇਆ, ਬੀ ਐਫ ਏ ਧਨੌਲੇ ਦੇ ਨਾਂ ਤੇ।
ਠੀਕ ਹੈ।
ਫਿਰ ਅਸੀਂ ਆ ਕੇ ਸਾਰੇ ਮੈਂ ਮੁੰਡਿਆਂ ਨਾਲ ਗੱਲ ਕੀਤੀ ਜਿਹੜੇ ਯਾਰ ਦੋਸਤ ਸੀਗੇ, ਫਿਰ ਸਾਰੇ ਯਾਰ ਦੋਸਤ ਮੈਨੂੰ ਕਹਿੰਦੇ ਵੀ ਪੈਸੇ ਦੀ ਲੋੜ ਆ। ਇਹਨਾਂ ਨੂੰ ਆਖਿਆ, ਮੈਂ ਕਿਹਾ ਯਾਰ ਯਾਰਾਂ ਦੇ ਸਿਰ ਤੇ ਇੰਨਾ ਕਮਾਣ ਹੈ ਵੀ ਤੁਸੀਂ ਮੈਨੂੰ ਹਾਂ ਕਰੋ ਵੀ ਪੈਸਾ ਤੁਹਾਨੂੰ ਮੈਂ ਇਕੱਠਾ ਕਰ ਦਿਆ ਕਰੂੰ, ਪਰ ਪਾਉਣੇ ਥੋੜੇ ਜਿਹੇ ਜੇਬ 'ਚ ਹੀ ਪੈਣਗੇ। ਫਿਰ ਅਸੀਂ ਪਹਿਲੇ ਸਾਲ ਹੋਰ ਟੀਮ ਵੱਧਦੀ ਗਈ, ਬਾਹਰਲੇ ਭਰਾਵਾਂ ਨੇ ਸਪੋਰਟ ਦਿੱਤੀ, ਤਾਂ ਫਿਰ ਇੱਧਰਲੇ ਜਿਹੜੇ ਭਰਾ ਸੀਗੇ ਸਾਡੇ, ਅਸੀਂ ਖੁਦ ਜੇਬਾਂ 'ਚੋਂ ਜਿਹੜਾ ਕੋਈ ਵੱਡ ਮਤਲਬ ਜਿਹੋ ਜਿਹੇ ਉਹਦੇ ਦੇ ਤੇ ਉਹੋ ਜਿਹੇ ਹਿਸਾਬ ਦੇ ਨਾਲ ਅਸੀਂ ਜੇਬਾਂ 'ਚੋਂ ਪੈਸੇ ਪਾ ਲਈਦੇ ਵੀਹ ਹਜ਼ਾਰ, ਪੰਜਾਹ ਹਜ਼ਾਰ, ਦਸ ਹਜ਼ਾਰ, ਤੇ ਸਾਰੇ ਬੰਦੇ ਆਪਦੇ ਕੋਲੋਂ ਜੇਬਾਂ 'ਚੋਂ ਪੈਸੇ ਪਾ ਕੇ ਤੇ ਫਿਰ ਮੇਲਾ ਕਰਵਾਉਂਦੇ ਰਹੇ ਜੀ। ਜੇ ਘੱਟ ਜਾਂਦੇ ਸੀ ਦੁਬਾਰੇ ਫੇਰ ਥੋੜੇ ਬਹੁਤੇ ਇਨਾਮ ਨੂੰ ਦੇਣ ਨੂੰ ਫੇਰ ਪਾ ਲਾਂਦੇ ਜਿੰਨੇ ਘਟਦੇ ਸੀਗੇ।
ਠੀਕ ਹੈ। ਹੂੰ ਹੂੰ।
ਐ ਤਰ੍ਹਾਂ ਅੱਜ ਤੱਕ ਤਿੰਨ ਜਿਹੜੇ ਮੇਲੇ ਕਰਵਾਏ ਆ, ਇਹ ਆਪਦੀਆਂ ਜੇਬਾਂ 'ਚੋਂ ਕਰਵਾਏ ਆ ਜੀ।
ਮੇਲੇ ਤੁਹਾਡੇ ਪੂਰੇ ਸਫਲ ਰਹੇ ਆ?
ਹਾਂਜੀ, ਪਹਿ ਪਹਿਲੇ ਮੇਲੇ ਤੇ ਅਸੀਂ ਪਹਿਲੇ ਮੇਲੇ ਤੇ ਬੜਾ ਜਦੋਂ ਚਾਅ ਚੜਿਆ ਸੀ, ਉਹਦੇ 'ਚ ਵੀ ਉਹੀ ਸੀਗਾ, ਜਦੋਂ ਕਹਿੰਦੇ ਹੁੰਦੇ ਇੱਕ ਬੰਦਾ ਨਾ ਸਫਲਤਾ ਦੀ ਪੌੜੀ ਵਧੀਆ ਚੜ੍ਹਦਾ ਤੇ ਉਦੋਂ ਬਾਅਦ ਬੰਦੇ ਨੂੰ ਹੌਸਲਾ ਵਾਲਾ ਹੁੰਦਾ, ਉਦੋਂ ਐਂ ਜਿਹਾ ਹੁੰਦਾ ਵੀ ਆ ਤਾਂ ਹੱਲੇ ਟੰਬੇ ਟੁੰਬੇ ਤਾਂ ਮੈਂ ਹੁਣ ਹੱਥ ਪਾ ਲੂੰ।
ਮਤਲਬ ਐਂਟਰੀ ਕਿੰਨੀ ਕੁ ਹੋ ਜਾਂਦੀ ਸੀਗੀ? ਹੁਣ ਪੈ ਗਿਆ ਹੱਥਾਂ।
ਜਦੋਂ ਅਸੀਂ ਪਹਿਲੇ ਮੇਲੇ ਤੇ ਬਹੁਤ ਕਹਿੰਦੇ ਸੀ ਵੀ ਐਂ ਨਹੀਂ ਹੋਣਾ, ਬਹੁ ਨਹੀਂ ਹੋਣਾ, ਫਲਾਨਾ ਨਹੀਂ ਹੋਣਾ, ਫਲਾਨਾ ਐਂ ਕਰਨਗੇ, ਧਮਕਾ ਕਰਨਗੇ, ਕੁਛ ਨਹੀਂ। ਪਹਿਲੇ ਮੇਲੇ ਦੇ ਉੱਤੇ ਵੀ ਜਾਣੀ ਕਿ ਵੀ ਅਸੀਂ ਇੰਨਾ ਕੁ ਰਿਕਾਰਡ ਪੈਦਾ ਕਰਤਾ ਸੀਗਾ ਵੀ ਜਿਹੜੇ ਪੁਰਾਣੇ ਮੇਲੇ ਸੀ ਉਹਨਾਂ ਨੂੰ ਵੱਧ ਅਸੀਂ ਇਕੱਠ ਪੈਦਾ ਕਰਤਾ ਸੀਗਾ ਜੀ ਉੱਥੇ।
ਠੀਕ ਹੈ।
ਤੇ ਉੱਥੇ ਲੋਕਾਂ ਦੇ ਵਿੱਚ ਨਾਲੇ ਅੱਧੇ ਬੰਦਿਆਂ ਦਾ ਬਾਅਦ ਚ ਲਾਂਭੇ ਸੀਗੇ ਵੀ ਸਾਨੂੰ ਤਾਂ ਮੇਲਿਆਂ ਦਾ ਪਤਾ ਨਹੀਂ ਲੱਗਿਆ, ਤੇ ਕਿਉਂਕਿ ਅਸੀਂ ਪ੍ਰਮੋਸ਼ਨਾਂ, ਕਿਉਂਕਿ ਮੇਲਾ ਵੀ ਨਵਾਂ ਤੇ ਉਹਨਾਂ ਪ੍ਰਮੋਸ਼ਨਾਂ ਨਹੀਂ ਹੁੰਦੀਆਂ ਸੀਗੀਆਂ ਜੀ।
ਹੂੰ ਹੂੰ।
ਤੇ ਫਿਰ ਜਿਹੜਾ ਦੂਜਾ ਮੇਲਾ ਸੀ ਉਹਦੀ ਅਸੀਂ ਉਦੋਂ ਵੀ ਧੱਕ ਪਾਤੀ, ਉਹਦਾ ਹੋਰ ਵੀ ਜਿਵੇਂ ਮੰਨ ਲਓ ਉੱਥੇ ਜਿਵੇਂ ਘੱਟ ਕੁੱਟ ਮਿਲਣ ਵਾਲੇ ਆਪਾਂ ਨੂੰ ਤਾਂ ਕੋਈ ਪਤਾ ਨਹੀਂ ਹੁੰਦਾ, ਉਹ ਸਕੁਅਰ ਫੁੱਟਾਂ ਦੇ ਹਿਸਾਬ ਨਾਲ ਦੱਸ ਦਿੰਦੇ ਵੀ ਤੁਹਾਡੀ ਰਿੰਗ ਦੇ ਉੱਤੇ ਇੰਨੇ ਸਕੁਅਰ ਫੁੱਟ 'ਚ ਇੰਨੇ ਬੰਦੇ ਖੜੇ ਆ, ਤੇ ਉਸ ਹਿਸਾਬ ਦੇ ਨਾਲ ਜਿਹੜਾ ਘੱਟ ਸੀਗਾ ਤੇ ਉਹ ਸਾਡੇ ਸਾਰੇ ਪੰਜਾਬ ਦੇ ਮੇਲਿਆਂ ਤੋਂ ਵੱਧ ਘੱਟ ਸੀਗਾ।
ਹੂੰ
ਤੇ ਸਾਨੂੰ ਇੱਕ ਤਰ੍ਹਾਂ ਵੀ ਏਸ਼ੀਆ ਦਾ ਅਵਾਰਡ ਵਾਲੀ ਗੱਲ ਹੀ ਹੋ ਗਈ ਸੀ ਵੀ ਸਭ ਤੋਂ ਵੱਧ ਜਿਹੜੀ ਐਂਟਰੀ ਸੀਗੀ, ਆਮ ਮੇਲਿਆਂ ਤੇ ਅੱਜ ਤੱਕ ਵੀ ਪੰਜ ਛੇ ਸੌ ਪਸ਼ੂ ਤੋਂ ਵੱਧ ਐਂਟਰੀ ਨਹੀਂ, ਸਾਡੇ ਮੇਲੇ ਦੇ ਉੱਤੇ ਜੀ ਤਿੰਨ ਤਿੰਨ ਹਜ਼ਾਰ ਪਸ਼ੂ ਦੀ ਐਂਟਰੀ ਹੋ ਜਾਂਦੀ ਹੈ ਜੀ, ਬੱਤੀ ਬੱਤੀ ਸੌ, ਤਿੰਨ ਤਿੰਨ ਹਜ਼ਾਰ, ਛੇ ਗੁਣਾ ਵੱਧ।
ਹੂੰ। ਛੇ ਗੁਣਾ ਵੱਧ ਉਹਨਾਂ ਨਾਲੋਂ।
ਹਾਂਜੀ, ਇੱਥੇ ਤੀਜੇ ਮੇਲੇ ਤਾਂ ਬਾਹਲੀ ਜ਼ਿਆਦਾ ਐਂਟਰੀ ਸੀਗੀ ਜੀ।
ਹੂੰ।
ਤਾਂ ਹੁਣ ਉਮੀਦ ਕਰਦੇ ਹਾਂ ਵੀ ਜਿਹੜਾ ਚੌਥਾ ਮੇਲਾ ਇਦੋਂ ਵੀ ਵੱਧ ਹੋਊ। ਤੇ ਜੇ ਮੈਸਾਂ ਦਾ ਮੇਲਾ ਨਾ ਕਰਵਾਉਂਦੇ ਤਾਂ ਜਿਹੜੀ ਵੀ ਹੁਣ ਵੀ ਜਿਵੇਂ ਸਰਕਾਰ ਨੇ ਸਰਵੇ ਦਿੱਤੇ ਮਗਰਲੇ ਸਾਲ ਵੀ ਪੰਜਾਬ ਦੇ ਵਿੱਚ ਪੱਚੀ ਲੱਖ ਮੱਝ ਘਟ ਗਈ, ਤਾਂ ਜੇ ਮਤਲਬ ਤਿੰਨ ਸਾਲ ਹੀ ਹੋ ਗਏ ਸਾਨੂੰ ਮੇਲੇ ਕਰਵਾਉਂਦਿਆਂ ਨੂੰ, ਵੀ ਮੈਂ ਯਕੀਨ ਨਾਲ ਕਹਿ ਸਕਦਾ ਵੀ ਜੇ ਇਹ ਪੰਜ ਸਾਲਾਂ ਬਾਅਦੋਂ ਸਰਵੇ ਹੋਣਗੇ ਤੇ ਪੰਜ ਸਾਲਾਂ ਦੇ ਵਿੱਚ ਜਿਹੜੀ ਪੱਚੀ ਲੱਖ ਮੱਝ ਘਟੀ ਸੀ ਤੇ ਅਸੀਂ ਪੱਚੀ ਲੱਖ ਮੱਝ ਪੂਰੀ ਕਰ ਦਾਂਗੇ ਜੀ।
ਠੀਕ ਹੈ।
ਇੰਨੇ ਜ਼ੋਰਾਂ ਤੇ ਜਿਹੜੇ ਜੋਸ਼ ਦੇ ਨਾਲ ਭੈਣਾਂ ਭਰਾ ਜਿਹੜੇ ਸਾਨੂੰ ਦੇਖਦੇ ਆ, ਸਾਡੇ ਨਾਲ ਜੁੜੇ ਹੋਏ ਆ, ਉਹ ਇੰਨੇ ਜੋਸ਼ ਦੇ ਨਾਲ ਮੱਝਾਂ ਦਾ ਫਾਰਮ ਪਾ ਰਹੇ ਆ ਜੀ।